ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਿਓ, ਕੀ ਹਾਲ ਚਾਲ ਨੇ ਸਾਰੇ ਭਰਾਵਾਂ ਦੇ? ਠੀਕ ਠਾਕ ਜੇ? ਬਾਬਿਓ, ਮੇਰੇ ਤੇ 751 ਦਾ ਪਰਚਾ ਪੈ ਗਿਆ, ਮੇਰੀ ਕਿਸੇ ਨੇ ਸਾਰ ਨਹੀਂ ਲਈ। ਮੈਂ ਤਾਂ ਸਾਈ ਬਣਨ ਲੱਗਿਆ ਜੇ। ਤੂੰ ਸਾਈ ਬਣਨ ਲੱਗਿਆ? ਫੜ ਖੜ, ਬਣੇਗਾ ਸਾਈ ਤੂੰ? ਨਹੀਂ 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 ਬਾਬਾ ਜੀ, ਨਹੀਂ ਨਹੀਂ ਨਹੀਂ, ਨਹੀਂ ਬਣਦਾ ਬਾਬਾ ਜੀ, ਸਾਈ ਨਹੀਂ ਬਣਦਾ। ਮੇਰੇ ਮੂੰਹੋਂ ਨਿਕਲ ਗਿਆ, ਮੇਰੇ ਮੂੰਹੋਂ ਨਿਕਲ ਗਿਆ। ਮੈਂ ਤੁਹਾਡੇ ਕੋਲ ਮਾਫੀ ਮੰਗੀ ਸੀ ਉਸ ਦਿਨ, ਮੈਂ ਮਾਫੀ ਮੰਗ ਲਈ ਸੀ। ਨਹੀਂ ਬਾਬਾ ਜੀ, ਨਹੀਂ ਬਣਦਾ। ਨਾ ਨਾ, ਮੈਂ ਕਿਉਂ ਬਣੂੰਗਾ? ਮੈਂ ਨਹੀਂ ਬਣਦਾ। ਨਹੀਂ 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 ਬਾਬਾ ਜੀ, ਨਹੀਂ ਨਹੀਂ, ਮਾਫ ਕਰ ਦਿਓ ਬਾਬਾ ਜੀ, ਨਹੀਂ ਬਣਦਾ ਸਾਈ ਮੈਂ। ਹਾਂ, ਨਹੀਂ ਬਣਦਾ ਬਾਬਾ ਜੀ, ਸਾਈ ਨਹੀਂ ਬਣਦਾ ਮੈਂ, ਮੇਰੇ ਮੂੰਹੋਂ ਨਿਕਲ ਗਿਆ। ਦੱਸੋ ਮੈਂ ਕਦੋਂ ਆਖਿਆ ਸੀ, ਦੱਸੋ? ਹੈਂ, ਮੈਂ ਵੈਸੇ ਆਖਿਆ ਵੀ 751 ਦਾ ਪਰਚਾ ਪੈ ਗਿਆ, ਸਾਡੀ ਕਿਸੇ ਨੇ ਸਾਰ ਨਹੀਂ ਲਈ, ਅਸੀਂ ਕੀ ਕਰੀਏ ਦੱਸੋ? ਹੈਂ, ਮੈਂ ਤਾਂ ਆਹ ਗੱਲ ਕੀ, ਮੈਂ ਤੁਹਾਡੇ ਕੋਲ ਉਦੋਂ ਮਾਫੀ ਮੰਗ ਤਾਂ ਲਈ ਸੀ, ਦੱਸੋ। ਹੈਂ, ਉਹਨੇ ਅੰਮ੍ਰਿਤ ਕਿਉਂ ਨਹੀਂ ਛਕਿਆ? ਲੱਖਾ ਸਟੇਜ ਤੇ ਕਿਉਂ ਚੜ ਗਿਆ? ਉਹਨੇ ਕਿਰਪਾਨ ਨਹੀਂ ਪਾਈ। ਹੈਂ ਪਤੰਦਰਾ, ਵੇਖ ਲਓ ਬਾਬਿਓ, ਹੁਣ ਇਹ ਤਾਂ ਨਹੀਂ ਨਾ ਐਡਿਟ, ਹੁਣ ਨਾ ਆਖਦੇ ਜੇ ਕਿ ਇਹ ਵੀਡੀਓ ਵੀ ਐਡਿਟ ਕੀਤੀ ਆ। ਮੈਂ ਸਾਰੀ ਪਈ ਮੇਰੇ ਕੋਲ, ਮੈਂ ਸਾਰੀ ਚੱਕ ਲਈ, ਠੀਕ ਹੈ ਨਾ? ਅਸੀਂ ਅੱਗੇ ਵਾਲੀ ਗਲਤੀ ਨਹੀਂ ਕਰਦੇ। ਹੁਣ ਸਾਰੀ ਵੀਡੀਓ ਹੀ ਮੈਂ ਚੱਕ ਲਈ। ਜੇ ਬੰਦਾ ਆਖੂ ਨਾ ਕੋਈ ਐਡਿਟ ਆ ਵੀਡੀਓ, ਮੈਂ ਸਾਰੀ ਦੇ ਦੂੰ ਵੀਡੀਓ ਨੂੰ। ਹੈਂ, 751 ਪਿੱਛੇ ਸਾਈ ਬਣਨ ਲੱਗਿਆ ਸੀ, ਵੇਖ ਲਓ ਤੁਸੀਂ। ਹੁਣ ਕੀ ਕਹਿਣਾ ਬਾਬਿਓ, ਬੋਲੋ ਹੁਣ। ਹੋ ਕੇ ਹੁਣ ਵੀ ਕਹਿਣਾ ਜੇ ਕਿ ਵੀਡੀਓ ਫੇਕ ਆ ਇਹ ਸਾਰੀ? ਮਾੜਾ ਦੱਸ ਦਿਆ ਜੇ, ਜੇ ਅਜੇ ਵੀ ਲੱਗੇ ਤੁਹਾਨੂੰ ਕਿ ਅਜੇ ਵੀ ਵੀਡੀਓ ਫੇਕ ਆ ਜਾਂ ਕੁਛ ਵੀ ਆ। ਹੈਂ, ਅਖੇ ਮੈਂ ਤਾਂ ਇਕੱਲਾ ਹੀ ਗਿਆ ਸੀ, ਮੇਰੇ ਨਾਲ ਤਾਂ ਕੋਈ ਗਿਆ ਹੀ ਨਹੀਂ ਸੀ। ਉਹ ਆ ਜਿਹੜੇ ਪੰਜ ਚਾਰ ਹੋ ਗਏ, ਉਹਨਾਂ ਦਾ ਨਾਂ ਹੀ ਨਹੀਂ ਲਿਆ ਪਤੰਦਰ ਨੇ। ਹਾਂਜੀ, ਇਹ ਚਾਹੁੰਦਾ ਵੀ ਮੇਰੇ ਇਕੱਲੇ ਦੇ ਗਲ 'ਚ ਹੀ ਮੈਟਰ ਪੈ ਜੇ ਸਾਰਾ। ਦੂਜਿਆਂ ਨੂੰ ਬਦਨਾਮ ਕਰਦਾ ਫਿਰਦਾ, ਦੂਜਿਆਂ ਨੂੰ ਮਾੜਾ ਆਖਦਾ ਫਿਰਦਾ ਹੈ, ਫਲਾਣੇ ਨੇ ਅੰਮ੍ਰਿਤ ਨਹੀਂ ਛਕਿਆ ਭਲਾ। ਇਹ ਬਾਬਾ, ਹਾਂ ਹਾਂ, ਅਰਜਨ ਸਿੰਘ, ਮਿਹਣੇ ਨਹੀਂ, ਇਹ ਸੱਚੀ ਗੱਲ ਆ। ਕੋਈ ਜਨਾਨੀ ਵਾਲੇ ਮਿਹਣੇ ਨਹੀਂ, ਸੱਚੀ ਗੱਲ ਨੂੰ ਮਿਹਣੇ ਨਾ ਆਖਿਆ ਕਰੋ। ਨਾ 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 ਨਾ, ਇਹ ਮਿਹਣੇ ਨਹੀਂ, ਬਿਲਕੁਲ ਨਹੀਂ ਕੋਈ ਮਿਹਣਾ ਇਹਦੇ 'ਚ, ਜਮਾਂ ਸੱਚੀ ਗੱਲ ਕੀਤੀ ਆ। ਹਾਂ, ਵੀਡੀਓ ਮੇਰੇ ਕੋਲੇ ਪਈ ਆ, ਪ੍ਰੂਫ ਮੇਰੇ ਕੋਲੇ ਪਿਆ। ਹਾਂ, ਠੀਕ ਆ ਨਾ? ਕਰਨਾ ਅੰਮ੍ਰਿਤਪਾਲ ਦੀਆਂ ਰੀਸਾਂ। ਅੰਮ੍ਰਿਤਪਾਲ ਜੇਲ੍ਹ 'ਚ ਕਿਉਂ ਗਿਆ? ਅਗਲੇ ਤੇ NSA ਲੱਗੀ ਆ, ਤੁਹਾਡੇ ਵਾਂਗੂ ਨਹੀਂ ਆਖਿਆ ਵੀ ਮੈਂ ਸਾਈ ਬਣਨ ਲੱਗਿਆ, ਮੇਰੀ ਕਿਸੇ ਨੇ ਸਾਰ ਨਹੀਂ ਲਈ, ਮੇਰੇ ਨਾਲ ਇੰਨਾ ਧੱਕਾ ਹੋ ਗਿਆ, ਉਹ ਹੋ ਗਿਆ। ਬੋਲੋ, ਨਾ ਨਾ ਅਰਜਨ ਸਿੰਘ, ਹੁਣ ਭੱਜ ਨਾ ਮੇਰਾ ਭਰਾ। ਅਰਜਨ ਸਿੰਘ, ਹੁਣ ਤੂੰ ਇਹ ਗੱਲ ਤੇ ਆ ਗਿਆ ਵੀ ਯਾਰ ਇਕੱਠੇ ਹੋ ਕੇ ਨਿਬੜ ਲਵੋ। ਨਿਬੜ ਨਹੀਂ, ਸੱਚੀ ਗੱਲ ਕੀਤੀ। ਜੇ ਮੈਂ ਝੂਠਾ ਅਰਜਨ ਸਿੰਘ, ਜੇ ਮੈਂ ਝੂਠਾ, ਠੀਕ ਹੈ ਕਿ ਨਹੀਂ, ਸਿਰ ਮੇਰਾ ਹੋਊਗੀ, ਜੁੱਤੀ ਤੇਰੀ ਹੋਊਗੀ। ਜੇ ਮੈਂ ਫੇਕ ਵੀਡੀਓ ਮੇਰੇ ਕੋਲੇ ਪਈ, ਮੈਂ ਸਾਰੀ ਵੀਡੀਓ ਚੱਕ ਲਈ ਆ, ਕਿਉਂਕਿ ਮੁੜ ਕੇ ਤੁਸੀਂ ਇਹ ਗੱਲ ਬੜੀ ਕਰਦੇ ਜੇ ਵੀ ਇਹ ਵੀਡੀਓ ਫੇਕ ਆ, ਇਹ ਵੀਡੀਓ ਤੋੜ ਮਰੋੜ ਕੇ ਪੇਸ਼ ਕੀਤੀ ਆ ਜਾਂ ਨਾ। ਬਈ ਤੁਹਾਡੇ ਵਾਲੇ ਬੰਦੇ ਦੀ ਵੀਡੀਓ ਪਈ ਆ, ਹੈਂ, ਸਾਰਾ ਕੁਝ ਮੰਨੀ ਬੈਠਾ ਉਹ ਵੀਡੀਓ ਦੇ ਵਿੱਚ। ਦੱਸੋ, ਚੀਕਾਂ ਮਾਰੀ ਜਾਂਦਾ ਉਹ ਵੀਡੀਓ ਦੇ ਵਿੱਚ, ਹੈਂ। ਇਹ ਪਤੰਦਰ 2 ਦਿਨ ਰਿਹਾ, 751 ਦੇ ਪਰਚੇ ਪਿੱਛੇ ਜ਼ਮਾਨਤ ਹੋ ਗਈ, ਬਾਹਰ ਆ ਗਿਆ ਤੇ ਰੌਲਾ ਪਾਉਂਦਾ ਫਿਰਦਾ, ਅਸੀਂ ਤਾਂ ਅੰਦਰ ਗਏ, ਅਸੀਂ ਤਾਂ ਸਾਡੇ ਜ਼ਮਾਨਤ ਹੋ ਗਈ, ਸਾਡੀ ਸਾਰ ਨਹੀਂ ਲਈ ਅੰਦਰ। ਹੈਂ, ਜਿਨ੍ਹਾਂ ਨੂੰ 2-2 ਸਾਲ ਹੋ ਗਏ ਜੇਲ੍ਹਾਂ 'ਚ ਬੈਠਿਆਂ ਨੂੰ, ਜਿਨ੍ਹਾਂ ਨੂੰ 30-30 ਸਾਲ ਹੋ ਗਏ ਜੇਲ੍ਹਾਂ 'ਚ ਬੈਠਿਆਂ ਨੂੰ, ਉਹਨਾਂ ਨੇ ਕਿਤੇ ਗੱਲਾਂ ਨਹੀਂ ਕੀਤੀਆਂ। ਤੇ ਨਾਲ ਇਹਦੇ ਇੱਕ ਉਹ ਜਿਹੜਾ ਚੜ੍ਹਦੀ ਕਲਾ ਵਾਲਾ ਸਿੰਘ ਸੀ ਜਿਹੜਾ ਬਾਬਾ ਜੀ, ਉਹਨੇ ਗੱਲ ਕੀਤੀ ਨਾ ਚੜ੍ਹਦੀ ਕਲਾ ਵਾਲੀ ਕੀਤੀ? ਜੇ ਨਹੀਂ ਕੀਤੀ ਤਾਂ ਦੱਸੋ। ਹਾਂ, ਉਹਨੇ ਚੜ੍ਹਦੀ ਕਲਾ ਵਾਲੀ ਗੱਲ ਕੀਤੀ ਆ। ਹਾਂ, ਉਹਦਾ ਫਿਰ ਕੀ ਹੋ ਗਿਆ ਜੇ ਪਰਚਾ ਪੈ ਗਿਆ ਤਾਂ? ਕਹਿੰਦਾ ਵੱਢੇ ਜਾਵਾਂਗੇ, ਪੋਰੀਆਂ ਪੋਰੀਆਂ ਹੋ ਜਾਣਗੀਆਂ ਸਾਡੀਆਂ, ਪਰ ਅਸੀਂ ਸਾਈ ਨਹੀਂ ਬਣਦੇ। ਹਾਂ ਯਾਰ, ਇਕੱਠੇ ਹੋ ਕੇ ਲਾਈਵ 'ਚ ਕੀ ਆ, ਲਾਈਵ ਹੋ ਹੀ ਗਏ ਆ। ਆ ਝੂਠ ਦਾ ਝੂਠ ਤੇ ਸੱਚ ਦਾ ਸੱਚ ਅਜੇ ਪਤਾ ਹੀ ਨਹੀਂ ਲੱਗਿਆ ਪਤੰਦਰੋ ਤੁਹਾਨੂੰ। ਦੱਸੋ, ਤੁਹਾਨੂੰ ਹਜੇ ਵੀ ਨਹੀਂ ਪਤਾ ਲੱਗਿਆ ਪਤੰਦਰਾ? ਅਰਜਨ ਸਿੰਘ ਆ, ਉਹ ਮੇਰੇ ਬਾਰੇ ਨਹੀਂ ਬੋਲਦਾ ਪਿਆ ਸੀ, ਇਹ ਸੁੱਖਾ ਪੀਂਦਾ, ਇਹ ਸੁੱਖਾ ਪੀਣਾ। ਦੱਸੋ, ਮੈਂ ਤਾਂ ਫਿਰ ਵੀ ਗੁਰੂ ਦਾ ਸਿੱਖ ਹਾਂ, ਪੰਜੇ ਕੱਕੇ ਮੇਰੇ 'ਚ ਪੂਰੇ ਆ। ਦੱਸ ਹੈਂ, ਉਹ ਜਾਣਾ ਕਿਉਂ ਚੈਨਲ ਤੇ? ਉਹ ਜਿਹੜੇ ਚੈਨਲ ਨੇ ਗੱਲ ਕਹੀ ਆ, ਉਹ ਚੈਨਲ ਦੀ ਵੀਡੀਓ ਹੀ ਨਾ ਜਾਓ ਹੁਣ। ਊਂ ਤਾਂ ਬੜੀਆਂ ਮੈਨੂੰ ਗਾਲਾਂ ਜਿਹੀਆਂ ਕੱਢਣੀਆਂ ਆਉਂਦੀਆਂ ਕਮੈਂਟ 'ਚ ਮੇਰੇ ਬਾਰੇ ਵੀ ਐਂ ਕਰਤਾ, ਐਂ ਕਰਤਾ। ਹੈਂ, ਦੱਸੋ ਵੀ ਨਿਹੰਗ ਐਂ ਕਰਦਾ, ਨਿਹੰਗ ਐਂ ਕਰਦਾ। ਹੁਣ ਦੱਸੋ ਤੁਸੀਂ ਇਹਦੀ ਗੱਲ। ਮੇਰੇ 751 ਦਾ ਪਰਚਾ ਪੈ ਗਿਆ, ਮੈਂ ਸਾਈ ਬਣ ਨਹੀਂ ਬਣਦਾ। ਬਾਬਾ ਜੀ, ਮਾਰਿਆ ਜੇ ਨਾ ਮੈਨੂੰ। ਨਹੀਂ, ਮੇਰੇ ਮੂੰਹੋਂ ਨਿਕਲ ਗਿਆ ਜੀ, ਕੀ ਕਰਦੇ, ਮੇਰੇ ਮੂੰਹੋਂ ਨਿਕਲ ਗਿਆ। ਨਹੀਂ, ਮੈਂ ਉਦੋਂ ਮੰਨ ਗਿਆ ਸੀ ਨਾ ਤੁਹਾਡੇ ਸਾਹਮਣੇ। ਨਹੀਂ, ਮੇਰੇ ਮੂੰਹੋਂ ਨਿਕਲ ਗਿਆ, ਹੁਣ ਨਾ ਮੈਨੂੰ ਮਾਰਿਆ ਜੇ। ਮੇਰੇ ਮੂੰਹੋਂ, ਮੇਰੇ ਕਿਰਪਾਨ ਹੀ ਮਾਰਨ ਲੱਗਾ ਸੀ ਬਾਬਾ। ਬਾਬਾ ਆ ਨਹੀਂ ਨਹੀਂ, ਮੈਂ ਨਹੀਂ, ਮੈਂ ਮੁੱਦੇ ਤੇ ਆਉਣਾ ਹੀ। ਮੈਂ ਤਾਂ ਜਿਹੜੀ ਗੱਲ, ਬੌਬੀ ਗਿੱਲ, ਕੀ ਹੋ ਗਿਆ ਵੀਰ? ਕੁਛ ਨਹੀਂ ਹੋ ਗਿਆ ਬਾਬੇ, ਮੇਰੇ ਨਾਲ ਬਹੁਤ ਧੱਕਾ ਹੋ ਗਿਆ ਅੱਜ। ਮੇਰੀ ਕਿਸੇ ਨੇ ਸਾਰ ਹੀ ਨਹੀਂ ਲਈ ਯਾਰ। ਹੈਂ, ਗੱਲਾਂ ਲੋਕਾਂ ਨੂੰ ਕਰਨੀਆਂ, ਕਿਸੇ ਨੇ ਅੰਮ੍ਰਿਤ ਨਹੀਂ ਛਕਿਆ, ਕਿਸੇ ਨੂੰ ਪੈਸੇ ਬਾਹਰੋਂ ਆਉਂਦੇ ਆ, ਲੱਖਾ ਸਟੇਜ ਤੇ ਕੋਈ ਚੜ੍ਹ ਗਿਆ, ਲੱਖਾ ਬੋਲਦਾ ਕਿਉਂ ਪਿਆ, ਲੱਖੇ ਨੇ ਮੋਰਚਾ ਕਿਉਂ ਨਹੀਂ ਲਾਇਆ, ਲੱਖੇ ਨੇ ਪਾਣੀ ਨੂੰ ਬੰਨ੍ਹ ਕਿਉਂ ਨਹੀਂ ਲਾਇਆ ਉਦਣ? ਹੈਂ, ਗੱਲਾਂ ਕਰਨੀਆਂ ਬੜੀਆਂ ਸੌਖੀਆਂ ਜੱਟੋ, ਬੜੀਆਂ ਸੌਖੀਆਂ। ਹੈਂ, ਡੂਢ ਦਿਨ 751 ਦਾ ਪਰਚਾ ਪਿਆ ਤੇ ਚੀਕਾਂ ਨਿਕਲ ਗਈਆਂ। ਹੈਂ, ਜਿਨ੍ਹਾਂ ਨੂੰ 2-2 ਸਾਲ ਹੋ ਗਏ ਮੰਤਰੀ ਬਾਜੇਕੇ ਵਰਗਿਆਂ ਨੂੰ ਜੇਲ੍ਹ 'ਚ ਬੈਠਿਆਂ ਨੂੰ, ਤੇ ਜਿਨ੍ਹਾਂ ਦੇ ਦੂਹਰੀ ਵਾਰੀ NSA ਲੱਗ ਗਈ, ਉਹਨਾਂ ਦੇ ਗੱਲਾਂ ਨਹੀਂ ਕੀਤੀਆਂ। ਹੈਂ, ਉਹਨਾਂ ਦਾ ਇਹ ਬੰਦੇ ਮਜ਼ਾਕ ਬਣਾਉਂਦੇ ਆ।
ਉਹਨਾਂ ਦੇ ਬੰਦੇ ਮਜ਼ਾਕ ਬਣਾਉਂਦੇ ਆ ਜਿਹੜੇ ਉਹ ਬੈਠੇ। ਆਪਦੇ ਤੇ ਪਹਿਲਾਂ ਵੇਖੋ ਕਾਕਿਓ ਵੀ ਤੁਹਾਡਾ ਕੀ ਹਾਲ ਹੋਇਆ। ਤੁਸੀਂ ਡੂਢ ਦਿਨ ਜੇਲ੍ਹ 'ਚ ਰਹਿ ਕੇ ਆਏ ਹੋ ਤੇ ਤੁਸੀਂ ਕਿਵੇਂ ਫਟਫਟ ਬੋਲਣ ਡਏ ਜੀ ਉੱਚੀ ਉੱਚੀ, ਹੈਂ? ਦੱਸੋ ਤੁਸੀਂ, ਅਗਲੇ ਜੇਲ੍ਹ 'ਚ ਰਹਿ ਕੇ ਆਏ ਆ, 2 ਸਾਲ ਹੋ ਗਏ ਲਗਾਤਾਰ, ਤੇ ਦੂਹਰੀ NSA ਲੱਗ ਗਈ ਆ। ਅਗਲਿਆਂ ਨੇ ਗੱਲਾਂ ਨਹੀਂ ਕੀਤੀਆਂ ਸਾਈਆਂ ਬਣਨ ਦੀਆਂ ਕਿ ਅਸੀਂ ਸਾਈ ਬਣਦੇ ਆ, ਸਿੱਖ ਧਰਮ ਛੱਡਦੇ ਆ ਅਸੀਂ। ਇਹ ਤੁਹਾਡੇ ਬੰਦੇ ਦੀ ਵੀਡੀਓ ਬੋਲਦੀ, ਅਸੀਂ ਨਹੀਂ ਬੋਲਦੇ। ਸਬੂਤ ਸਾਡੇ ਕੋਲੇ ਪਿਆ, ਵੀਡੀਓ ਸਾਡੇ ਕੋਲੇ ਪਈ ਆ। ਹਾਂਜੀ। ਉਹ ਜੱਗੇ ਚੌਧਰੀ ਸੌਖੀ ਆ, ਸੌਖੀ ਆ, ਚੜ੍ਹਦੀਆਂ ਕਲਾਂ ਕੇ। ਹੈਂ, ਆ ਗੱਲ ਕੀਤੀ ਸੀ ਯਾਰ ਇੱਕ ਬੰਦੇ ਬਾਰੇ, ਹੈਂ? ਲੈ, ਸਕ੍ਰਿਪਟ ਨਾਂ ਦੀ ਚੀਜ਼ ਹੁੰਦੀ, ਪਤਾ ਭਾਊ ਤੈਨੂੰ ਪਤਾ ਭਰਾਵਾ, ਤੂੰ ਜਦੋਂ ਮੇਰੇ ਬਾਰੇ ਮਾੜੇ ਕਮੈਂਟ ਕਰਦਾ ਹੈ, ਦੱਸ ਉਦੋਂ ਕਿੱਥੇ ਜਾ ਵੜਦੀ ਆ? ਤੂੰ ਤਾਂ ਆਪੇ ਮੇਰੇ ਤੇ ਹੈਰਾਨ ਹੋਣਾ ਭਰਾਵਾ, ਹੁਣ ਕੱਢ ਕੱਢ ਕੇ ਗਾਲਾਂ ਕਰ ਕਰ ਕੇ ਫੋਟੋਆਂ ਐਡਿਟ, ਤੇ ਹੁਣ ਤੂੰ ਮੈਂ ਤੇਰੇ ਤੇ ਹੈਰਾਨ ਆ, ਹੁਣ ਤਾਂ ਤੂੰ ਆਪੇ ਹੈਰਾਨ ਹੋਣਾ ਭਰਾਵੋ। ਹਾਂ ਬਲਜਿੰਦਰ ਸਿੰਘ ਦਿਓਲ, ਕਿਵੇਂ ਹਾਲੇਲੂਇਆ ਵਾਲੇ ਗੁਰਪ੍ਰੀਤ ਸਿੰਘ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਦ ਕੱਢ ਮਿਸਤਰੀ ਕਹਿੰਦਾ ਮੈਂ ਧਰਮ ਬਦਲੂ, 751 ਦਾ ਪਰਚਾ ਆ ਗਿਆ। ਨਹੀਂ ਬਦਲਦਾ, ਮੈਨੂੰ ਮੇਰੇ ਭੁਲੇਖਾ ਲੱਗ ਗਿਆ ਬਾਬੇ ਮੇਰੇ ਤੋਂ। ਬਾਬੇ ਮੈਨੂੰ ਮਾਫ ਕਰ ਦਿਓ। ਹੁਣ ਮੈਂ ਚੀਕਾਂ ਪੈਂਦੀਆਂ, ਹੁਣ ਵੇਖਾਂ ਦੀ ਅਰਜਨ ਦੀਆਂ ਵੇਖੋ ਚੀਕਾਂ ਪੈਂਦੀਆਂ ਹੈ। ਕੱਢ ਚੀਕ, ਮਾਰ ਚੀਕ, ਪੂਰੀ ਚੰਘਿਆੜ ਮਾਰ, ਹੈਂ।
ਨਾ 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 ਝੂਠ ਕੋਈ ਬੋਲਿਆ ਤੇ ਨਾ ਬੋਲਦੇ ਆ, ਠੀਕ ਹੈ ਨਾ? ਹਾਂ, ਆਪਾਂ ਆਪਦਾ ਕੰਮ ਕਰਦੇ ਆ, ਆਪਾਂ ਕਿਸੇ ਨਾਲ ਨਹੀਂ ਮੱਥਾ ਮਾਰਦੇ ਤੁਹਾਡੇ ਵਰਗਿਆਂ ਨਾਲ, ਠੀਕ ਹੈ ਕਿ ਨਹੀਂ? ਹਾਂ ਹਾਂ, ਤੇਰੀ ਗੱਲ ਸਹੀ ਜੱਗੇ ਚੌਧਰੀ, ਆਪਾਂ ਜਵਾਬ ਨਹੀਂ ਦਿੰਦੇ, ਸਹੀ ਗੱਲ। ਵੈਸੇ ਤਾਂ ਮੈਂ ਬਲੌਕ ਵੀ ਕਰ ਸਕਦਾ, ਕੋਈ ਵੱਡੀ ਗੱਲ ਨਹੀਂ। ਜੇ ਆਨੇ ਤਾਂ ਆਪਾਂ ਬਲੌਕ ਮਾਰ ਦਿੰਦੇ ਇਹੋ ਜਿਹੇ ਬੰਦਿਆਂ ਨੂੰ ਜਿੰਨੇ ਵੀ ਹੈਗੇ, ਆਪਾਂ ਨੂੰ ਕਿਹੜਾ ਕੋਈ ਚੱਕਰ ਇਹਦੇ 'ਚ। ਆ ਰੋਮੀ ਬਾਗੀ ਸਿੰਘ, ਠੀਕ ਆ, ਠੀਕ ਆ ਰੋਮੀ ਬਾਗੀ, ਚੜ੍ਹਦੀਆਂ ਕਲਾ, ਚੜ੍ਹਦੀਆਂ ਕਲਾ, ਕੀ ਹਾਲ ਨੇ? ਉਹ ਨਹੀਂ ਨਹੀਂ, ਰੌਲਾ ਆਪਣਾ ਰੌਲਾ ਕੀ ਪੈਣਾ ਜੱਟਾ, ਆਪਣਾ ਰੌਲਾ ਤਾਂ ਕੀ ਪੈਣਾ, ਰੌਲਾ ਕੋਈ ਨਹੀਂ ਹੈਗਾ ਆਪਣਾ ਤਾਂ। ਉਹ ਹਾਸੀਆਂ ਖੇਡੀਆਂ ਹੀ ਆ, ਰੌਲਾ ਕਿਹੜਾ ਹੁਣ ਆਪਣਾ। ਉਹ ਯਾਰ ਗੱਲ ਤੇਰੀ, ਇੱਕ ਮਿੰਟ, ਇੱਕ ਮਿੰਟ, ਆਪਣਾ ਰੋਮੀ ਤੇਰੀ ਗੱਲ ਸਹੀ ਆ ਵੀ ਤੁਹਾਨੂੰ ਲੋਕ ਆਪਸ ਵਿੱਚ ਲੜਾਈ ਜਾਂਦੇ ਨੇ। ਤੇ ਮੇਰੀ ਸੁਣ ਗੱਲ ਰੋਮੀ, ਤੂੰ ਉਹਨੂੰ ਸਮਝਾ ਕੀ ਉਹਦਾ ਨਾਂ ਕੀ ਰਣਜੋਤ ਨੂੰ, ਤੂੰ ਰਣਜੋਤ ਨੂੰ ਪੁੱਛ ਵੀ ਮੇਰੇ ਬਾਰੇ ਕੀ ਲਿਖਦਾ ਮਾੜਾ ਜਿਹਾ, ਰਣਜੋਤ ਨੂੰ ਪੁੱਛੀਂ ਤੂੰ। ਮੈਂ ਨਹੀਂ ਲੜਦਾ, ਨਹੀਂ ਨਹੀਂ ਨਹੀਂ, ਮੈਂ ਤਾਂ ਯਾਰ ਮੈਂ ਦੱਸ, ਆਪਾਂ ਲੜਦੇ ਹੈ ਹੀ ਨਹੀਂ, ਮੈਂ ਤਾਂ ਲੜਨ ਵਾਲੇ ਪਾਸੇ ਜਾਂਦਾ ਹੀ ਨਹੀਂ, ਮੈਂ ਕਿਸੇ ਨਾਲ ਕਿਉਂ ਲੜਾਂ, ਪਰ ਤੂੰ ਉਹਨੂੰ ਪੁੱਛ ਲਈਂ। ਹਾਂ ਕਰ ਲਈਂ ਗੱਲ ਰੋਮੀ ਬਾਗੀ, ਕਰ ਲਈਂ ਗੱਲ, ਕੋਈ ਗੱਲ ਨਹੀਂ, ਮੈਂ ਤੇਰੀ ਰਿਸਪੈਕਟ ਕਰਦਾ, ਠੀਕ ਹੈ, ਤੈਨੂੰ ਪਤਾ ਤੂੰ ਮੇਰੇ ਨਾਲ ਗੱਲ ਕੀਤੀ ਵੀ, ਵੈਸੇ ਮੈਂ ਤੇਰੀ ਰਿਸਪੈਕਟ ਕਰਦਾ, ਠੀਕ ਆ, ਠੀਕ ਆ ਕਿ ਨਹੀਂ? ਤੂੰ ਅੱਜ ਤੱਕ ਠੀਕ ਆ ਮੇਰੇ ਨਾਲ ਗੱਲ ਵੀ ਕੀਤੀ ਆ ਤੇ ਤੂੰ ਕਮੈਂਟ ਵੀ ਕੀਤੇ ਆ, ਤੂੰ ਆਪਾਂ ਨੂੰ ਵਧੀਆ ਬੰਦਿਆਂ ਵਾਂਗੂ ਕਮੈਂਟ ਕਰਦਾ ਤੇ ਆਪਾਂ ਤੈਨੂੰ ਵਧੀਆ ਬੰਦਿਆਂ ਵਾਂਗੂ ਮੈਂ ਜਵਾਬ ਦਿੱਤਾ। ਕੋਈ ਗਾਲ ਮੰਦਾ ਤੈਨੂੰ ਅੱਜ ਤੱਕ ਕੱਢਿਆ ਤੂੰ ਮੈਨੂੰ ਦੱਸ ਸਕਦਾ ਰੋਮੀ? ਮੈਂ ਤੈਨੂੰ ਕਿਤੇ ਗਾਲ ਕੱਢੀ ਤੂੰ ਮੈਨੂੰ ਤਾਂ ਦੱਸ ਸਕਦਾ, ਤੇਰੀ ਫੋਟੋ, ਤੇਰੀ ਵੀਡੀਓ, ਤੇਰੀ ਆਡੀਓ ਅੱਜ ਤੱਕ ਕੋਈ ਐਡਿਟ ਕੀਤੀ ਤਾਂ ਤੂੰ ਮੈਨੂੰ ਦੱਸ ਸਕਦਾ। ਆ ਤੇਰੇ ਸਾਹਮਣੇ ਖਲੋਤੇ ਆ, ਠੀਕ ਹੈ ਕਿ ਨਹੀਂ? ਜੇ ਆਪਣੀ ਇੱਕ ਵੀ ਕਿਸੇ ਪਾਸਿਓਂ ਵੀ ਤੂੰ ਕੱਢ ਦੇ ਵੀ ਇਹ ਧਕੇਲ ਸਿਆਂ ਤੂੰ ਆ ਮੇਰੇ ਨਾਲ ਬੜਾ ਧੱਕਾ ਕੀਤਾ ਇੱਥੇ ਆ ਕੇ, ਯਾਰ ਮਾਰ ਕੀਤੀ, ਤੇ ਆਪਾਂ ਨੂੰ ਫੇਰ ਆਖ ਦੀਂ ਜਾਂ ਤੇਰੇ ਨਾਲ ਵਾਅਦਾ ਰਹਿ ਗਿਆ। ਆ ਅਰਜਨ ਸਿੰਘ ਵਰਗੇ ਆ ਜਿਹੜੇ ਥੱਲੇ ਲੱਗੇ ਆ ਤੇ ਆ ਜਿਹੜੇ ਆ ਗੋਲਡੀ ਜਿਹੜੇ ਆ ਦੂਜੇ ਹੈਂ, ਇਹਨਾਂ ਨੂੰ ਪੁੱਛੀਂ ਬਾਬਾ, ਆ ਕਿਹੋ ਜਿਹੇ ਥੱਲੇ ਕਮੈਂਟ ਕਰਦੇ ਨੇ, ਕੀ ਕੀ ਕੁਝ ਲਿਖਦੇ ਹੁੰਦੇ ਸੀ। ਬਸ ਠੀਕ ਆ ਰੋਮੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇਹ ਉਹ ਠੀਕ ਹੈ ਕਿ ਨਹੀਂ, ਕੋਈ ਗੱਲ ਨਹੀਂ।
ਠੀਕ ਹੈ ਨਾ? ਉਹ ਗੱਲ ਤੇਰੀ ਸਹੀ, ਸਾਡਾ ਕਿਹੜਾ ਯਾਰ ਆਪਣਾ ਕਿਹੜਾ ਕਿਸੇ ਨਾਲ ਕੋਈ ਵੱਟ ਦਾ ਰੌਲਾ ਵੀ ਸਾਡਾ ਕੋਈ ਜ਼ਮੀਨੀ ਝਗੜਾ ਕਿਸੇ ਨਾਲ ਆ। ਪਰ ਇਹ ਬੰਦਾ ਯਾਰ ਪਹਿਲਾਂ ਹਟਦਾ ਨਹੀਂ, ਜਾਣ ਬੁੱਝ ਕੇ ਵੀਡੀਓ ਪਾਉਂਦਾ, ਠੀਕ ਹੈ ਕਿ ਨਹੀਂ? ਨਾਂ ਲੈ ਲੈ ਕੇ ਫਲਾਣੇ ਦਾ ਮਹੀਨੇ ਕੱਲ ਵੀ ਲੱਗਾ ਸੀ ਮੇਰੇ ਬਾਰੇ ਬੋਲਣ, ਮੈਂ ਫਿਰ ਨਹੀਂ ਬੋਲਦਾ, ਮੈਂ ਇਹਨਾਂ ਚੁੱਪ ਹੋ ਜਾ, ਦੋ ਵਾਰ ਚੁੱਪ, ਪਰ ਇਹ ਬੰਦਾ ਹਟਦਾ ਨਹੀਂ, ਪਤਾ ਨਹੀਂ ਬੰਦੇ ਨੂੰ ਕੀ ਚਾਹੀਦਾ ਇਹਨੂੰ। ਹਾਂਜੀ ਲੈ ਜੱਗੇ ਚੌਧਰੀ, ਗੱਲ ਤੇਰੀ ਸਹੀ ਆ। ਮੈਂ ਇੱਕ ਤਾਂ ਕਰਤਾ ਆਪਣਾ ਬਲੌਕ 'ਚ, ਇੱਕ ਬਲੌਕ ਕਰਤਾ, ਬਾਕੀ ਜੇ ਕੋਈ ਆਪਾਂ ਨੂੰ ਲੱਗੂਗਾ ਉਹੋ ਜਿਹਾ ਬੰਦਾ ਆਪਾਂ ਚੱਕ ਕੇ ਉਹ ਵੀ ਬਲੌਕ ਕਰ ਦਾਂਗੇ, ਕੋਈ ਕਰਤਾ ਕੋਈ ਚੱਕਰ ਨਹੀਂ। ਆ ਮੈਂ ਬਲੌਕ ਵਾਲੀ ਸੰਗਲੀ ਗਲ 'ਚ ਵਲੇਟਤੀ ਉਹਦੇ, ਕੋਈ ਚੱਕਰ ਨਹੀਂ। ਹਾਂ ਹਾਂ, ਮੈਂ ਸਿਰਫ ਉਹ ਬੰਦੇ ਨੂੰ ਜਿਹੜਾ ਆਪਣੇ ਫੇਕ ਤੇ ਮੈਂ ਕਰਤਾ ਉਹਨੂੰ, ਕਮੈਂਟ ਵਾਲਾ ਕਰਤਾ ਉਹਨੂੰ। ਹੁਣ ਮੈਂ ਇੱਕ ਗੱਲ ਦੱਸਦਾ, ਮੇਰੇ ਤੇ ਰੋਮੀ ਦਾ ਠੀਕ ਆ ਵਿਚਾਰਕ ਮਤਭੇਦ ਨਹੀਂ ਮਿਲਦੇ, ਮੰਨਦੇ ਅਸੀਂ, ਸਾਡੇ ਨਹੀਂ, ਪਰ ਇਹ ਬੰਦੇ ਨੇ ਅੱਜ ਤੱਕ ਮੈਨੂੰ ਨਹੀਂ ਮਾੜਾ ਕੁਝ ਵੀ ਇਹਨੇ ਬੋਲਿਆ, ਨਾ ਆਪਾਂ ਇਹਨੂੰ ਬੋਲੇ ਆ। ਬਾਬਾ ਐ ਨਾ ਗੱਲ ਐ ਆ ਭਰਾਓ, ਇਹ ਯਾਰ ਪਹਿਲਾਂ ਬਾਬਾ ਵੀਡੀਓ ਪਾਉਂਦਾ, ਠੀਕ ਹੈ ਕਿ ਨਹੀਂ? ਖੇਤਾਂ ਵਾਲਾ, ਫਲਾਣੇ ਵਾਲਾ, ਢਮਕਾਲੇ ਵਾਲਾ, ਐ ਬੋਲਣ ਡਿਆ ਸੀ, ਐ ਕਰਨ ਡਿਆ ਸੀ, ਐ ਕਰਨ ਡਿਆ, ਨਾਂ ਲੈ, ਠੀਕ ਹੈ? ਜਦੋਂ ਅਸੀਂ ਪਾਉਣੇ ਫਿਰ ਚੀਕਾਂ ਮਾਰਦਾ, ਠੀਕ ਹੈ ਕਿ ਨਹੀਂ? ਹੁਣ ਮੇਰੀ ਸੁਣ ਗੱਲ ਰੋਮੀ, ਤੂੰ ਮੈਨੂੰ ਤਾਂ ਇਹ ਗੱਲ ਆਖਤੀ ਵੀ ਚੱਲ ਨਾ ਤੁਸੀਂ ਐ ਕਰਿਆ ਕਰੋ, ਤੇਰੀ ਗੱਲ ਮੈਂ ਸਹਿਮਤ ਹਾਂ, ਪਰ ਤੂੰ ਕਦੇ ਰਣਜੋਤ ਨੂੰ ਵੀ ਪੁੱਛ ਜਾ ਕੇ, ਉਹਦੇ ਨਾਲ ਗੱਲ ਕਰੀ ਤੂੰ। ਚਲੋ ਠੀਕ ਆ ਬਾਬਿਓ, ਧੰਨਵਾਦ ਸਾਰੇ ਭਰਾਵਾਂ ਦਾ, ਕੋਈ ਨਹੀਂ ਆਪਾਂ ਤੇ ਧੰਨਵਾਦ।